ਬਾਗਪੁਰ ਵਾਲੀ ਸਾਈਡ 'ਤੇ ਕੋਈ ਔਡਰ ਦੇਣ ਜਾ ਰਹੇ ਸੀਗੇ। ਉੱਥੇ ਰਸਤੇ ਦੇ ਵਿੱਚ ਚਾਈਨਾ ਡੋਰ ਜਿਹੜੀ ਉਹਨਾਂ ਦੇ ਗਲੇ 'ਚ ਫਸ ਗਈ ਅਤੇ ਉਸ ਟਾਈਮ ਦੇ ਉੱਤੇ ਫਿਰ ਕੋਈ ਮੁੰਡਾ ਆ ਰਿਹਾ ਸੋਨਾਲੀਕਾ ਦਾ, ਉਹਨਾਂ ਨੇ ਇਹਨਾਂ ਹੈਲਪ ਕਰਕੇ ਹੋਸਪਿਟਲ ਤੱਕ ਪਹੁੰਚਾਇਆ।
ਤਾਂ ਡੋਰ ਹੀ ਧੜੱਲੇ ਨਾਲ ਵਿਕ ਰਹੀ ਆ, ਸ਼ਰੇਆਮ ਮਾਰਕੀਟ ਵਿੱਚ ਡੋਰ ਵਿਕ ਰਹੀ ਆ, ਆਨਲਾਈਨ ਡੋਰ ਆ ਰਹੀ ਆ। ZOMATO ਦੇ ਵਿੱਚ ਆਪ ਕਮਾਉਣੇ ਵਾਲਾ ਮੁੰਡਾ ਹੈ, ਠੀਕ ਹੈ। ਹੋਰ ਤਾਂ ਕੋਈ ਹੈ ਨਹੀਂ ਇਹਨਾਂ ਦਾ ਕੋਈ ਸਾਧਨ, ਇਨਕਮ ਸੋਰਸ ਹੈ ਨਹੀਂ ਕੋਈ ਵੀ। ਹੁਣ ਇਹ ਮੁੰਡਾ 2-3 ਮਹੀਨੇ ਲਈ ਮੰਜੇ 'ਤੇ ਪੈ ਗਿਆ ਹੈ। ਤੁਸੀਂ ਇਹ ਦੇਖੋ ਨਾ, ਹੁਣ ਇਹਦੇ ਘਰ ਦੇ ਹਾਲਾਤ ਦੇਖੋ ਵੀ ਕਿੱਦਾਂ ਹੋ ਕਿੱਦਾਂ ਨਹੀਂ। ਦੇਖੋ, ਇਹ ਤਾਂ ਅਸੀਂ ਤਾਂ ਸਾਫ਼ ਇਹ ਕਵਾਂਗੇ, ਪ੍ਰਸ਼ਾਸਨ ਦੀ ਇਹ ਨਲਾਇਕੀ ਆ। ਦੇਖੋ, ਪਾਬੰਦੀ ਹੋਣ ਦੇ ਬਾਵਜੂਦ ਵੀ ਡੋਰ ਵਿਕ ਰਹੀ ਹੈ, ਧੜੱਲੇ ਨਾਲ ਡੋਰ ਵਿਕ ਰਹੀ ਆ। ਜਦੋਂ ਕਿ ਜਦ ਕਿ ਇਹਨਾਂ ਨੇ ਪਹਿਲਾਂ ਪ੍ਰਸ਼ਾਸਨ ਨੇ ਕਿਹਾ ਸੀ 307 ਦੇ ਪਰਚੇ ਹੋਣਗੇ ਜਿਨ੍ਹਾਂ ਕੋਲ ਡੋਰਾਂ ਫੜੀਆਂ ਜਾਊਗੀਆਂ, ਪਰ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ। 188 ਦਾ ਪਰਚਾ ਦੇ ਕੇ ਤਾਂ ਬੰਦੇ ਨੂੰ ਛੱਡ ਦਿੱਤਾ ਇਹਨਾਂ ਨੇ। ਹਾਂਜੀ, ਦੇਖੋ ਆਣਾ 25 ਟਾਂਕੇ ਲੱਗੇ ਇਹਦੇ ਗਲੇ ਦੇ ਉੱਤੇ, ਇੱਕ ਸਿਰਫ ਫੂਡ ਪਾਈਪ ਹੀ ਇਹਦੀ ਬਚੀ ਹੈ ਇੱਕ ਸਿਰਫ, ਠੀਕ ਹੈ, ਬਾਕੀ ਸਾਰੀਆਂ ਨਸਾਂ ਇਹਦੀਆਂ ਕੱਟੀਆਂ ਗਈਆਂ ਜੀ। ਦੱਸੋ ਕਿੱਥੇ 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 ਇਨਸਾਫ ਲਈ ਜਾਵੇ ਬੰਦਾ? ਤਾਂ ਡੋਰ ਹੀ ਧੜੱਲੇ ਨਾਲ ਵਿਕ ਰਹੀ ਆ, ਸ਼ਰੇਆਮ ਮਾਰਕੀਟ ਵਿੱਚ ਡੋਰ ਵਿਕ ਰਹੀ ਆ, ਆਨਲਾਈਨ ਡੋਰ ਆ ਰਹੀ ਆ। ਦੱਸੋ ਇਹਦੇ ਬਾਰੇ ਕੋਈ ਕਿਸੇ ਨੂੰ ਕੋਈ ਹੈ ਹੀ ਨਹੀਂ ਕੋਈ।
ਚਾਹੀਦਾ ਕੀ ਹੈਗਾ ਸਰਕਾਰਾਂ ਨੂੰ, ਕੀ ਚਾਹੀਦਾ ਪੁਲਿਸ ਨੂੰ?
ਸਰਕਾਰਾਂ ਨੂੰ ਤਾਂ ਇਹੀ ਚਾਹੀਦਾ ਸੀ, ਤਾਂ ਇਹ ਸਰਕਾਰਾਂ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਖਤ ਤੋਂ ਸਖਤ ਕਾਨੂੰਨ ਲਾਇਆ ਜਾਵੇ, ਚਾਹੇ ਉਹ ਡੋਰ ਵੇਚਣ ਵਾਲਾ ਹੈ, ਚਾਹੇ ਉਹ ਖਰੀਦਣ ਵਾਲਾ ਹੈ, ਉਹਨਾਂ 'ਤੇ ਵੀ, ਚਾਹੇ ਉਹ ਆਪਣੇ ਨਿਆਣੇ ਨੂੰ ਕੋਈ ਮਾਂ-ਬਾਪ ਵੀ ਲੈ ਕੇ ਦੇ, ਉਹਨਾਂ 'ਤੇ ਵੀ ਪਰਚਾ ਹੋਣਾ ਚਾਹੀਦਾ। ਬਣਦੀ ਕਾਰਵਾਈ 307 ਦੀ ਹੀ ਹੋਣੀ ਚਾਹੀਦੀ ਆ, ਤਾਂ ਕਿ ਜਦ ਕਿ ਇੱਕ ਬੰਦੇ ਨੂੰ ਸਜ਼ਾ ਮਿਲੀ ਹੋਵੇ ਨਾ, ਤਾਂ ਬਾਕੀ ਆਪਣੇ ਆਪ ਹੀ ਚੁਕੰਨੇ ਹੋ ਜਾਂਦੇ ਆ, ਬਾਕੀ ਆਪਣਾ ਵੇਚਣ ਤੋਂ ਮਨਾ ਕਰ ਦੂਗੇ ਬਾਕੀ ਲੋਕ।
ਤੇ ਇਹਨਾਂ ਦੇ ਘਰੇਲੂ ਹਾਲਾਤ ਕਿਹੋ ਜਿਹੇ ਹੈਗੇ ਆ ਜੀ?
ਇਹੀ ਸੀਗਾ ਮੁੰਡਾ ਕਮਾਉਣੇ ਵਾਲਾ ਜੀ, ਆਪ ਹੀ ਇਹ ZOMATO ਦੇ ਵਿੱਚ ਆਪ ਕਮਾਉਣੇ ਵਾਲਾ ਮੁੰਡਾ ਹੈਗਾ, ਠੀਕ ਹੈ। ਹੋਰ ਤਾਂ ਕੋਈ ਹੈ ਨਹੀਂ ਇਹਨਾਂ ਦਾ ਕੋਈ ਸਾਧਨ, ਇਨਕਮ ਸੋਰਸ ਹੈ ਨਹੀਂ ਕੋਈ ਵੀ। ਹੁਣ ਇਹ ਮੁੰਡਾ 2-3 ਮਹੀਨੇ ਲਈ ਮੰਜੇ 'ਤੇ ਪੈ ਗਿਆ ਇਹ। ਤੁਸੀਂ ਇਹ ਦੇਖੋ ਨਾ, ਹੁਣ ਇਹਦੇ ਘਰ ਦੇ ਹਾਲਾਤ ਦੇਖੋ ਵੀ ਕਿੱਦਾਂ ਹੋ ਕਿੱਦਾਂ ਨਹੀਂ।
ਇਹ ਜੀ ਫੋਨ ਆਇਆ, ਫਿਰ ਪਤਾ ਚੱਲਿਆ ਇਹ ਬਾਗਪੁਰ ਵਾਲੀ ਸਾਈਡ 'ਤੇ ZOMATO 'ਚ ਕੰਮ ਕਰਦੇ ਆ। ਬਾਗਪੁਰ ਵਾਲੀ ਸਾਈਡ 'ਤੇ ਕੋਈ ਔਡਰ ਦੇਣ ਜਾ ਰਹੇ ਸੀਗੇ। ਉੱਥੇ ਰਸਤੇ ਦੇ ਵਿੱਚ ਚਾਈਨਾ ਡੋਰ ਜਿਹੜੀ ਉਹਨਾਂ ਦੇ ਗਲੇ 'ਚ ਫਸ ਗਈ ਅਤੇ ਉਸ ਟਾਈਮ ਦੇ ਉੱਤੇ ਫਿਰ ਕੋਈ ਮੁੰਡਾ ਆ ਰਿਹਾ ਸੋਨਾਲੀਕਾ ਦਾ, ਉਹਨਾਂ ਨੇ ਇਹਨਾਂ ਹੈਲਪ ਕਰਕੇ ਹੋਸਪਿਟਲ ਤੱਕ ਪਹੁੰਚਾਇਆ। ਇਹਨਾਂ ਦੀ ਵਾਈਫ ਆ, ਉਹ ਗੋਂਦਪੁਰ ਜੋਬ ਕਰਦੇ ਉੱਥੇ, ਉਹਦੀ ਵੇਟ ਕਰ ਰਿਹਾ ਸੀ, ਪਰ ਜਦੋਂ ਪਤਾ ਲੱਗਾ ਕਿ ਉਹਦੇ ਹੋਸਪਿਟਲ ਆ, ਫਿਰ ਇਹ ਵੀ ਹੋਸਪਿਟਲ ਪਹੁੰਚੇ। ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ। ਉਦੋਂ ਤੱਕ ਡਾਕਟਰਾਂ ਨੇ ਵੈਸੇ ਸਟਿਚ ਵਗੈਰਾ ਲਗਾਤੀਆਂ ਅਤੇ ਟਾਂਕੇ ਲੱਗੇ ਆ 25। ਡਾਕਟਰ ਸਾਹਿਬ ਕਹਿੰਦੇ ਜੀ ਖਤਰੇ ਤੋਂ ਬਾਹਰ ਹੈ, ਪਰ ਫਿਰ ਵੀ ਹਜੇ ਟਾਈਮ ਤਾਂ ਲੱਗੂਗਾ। ਬਾਕੀ ਇਹ ਜੀ, ਇਹ ਚਾਈਨਾ ਡੋਰ ਬਾਰੇ ਇਹੀ ਕਹਿਣਾ ਚਾਹਾਂਗੇ ਪ੍ਰਸ਼ਾਸਨ ਨੂੰ ਕਿ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ। ਜਿਹੜਾ ਜਿਹੜਾ ਬੰਦਾ ਵੇਚਦਾ ਉਹਦੇ ਖਿਲਾਫ ਕਾਰਵਾਈ ਹੋਵੇ, ਜਿਹੜਾ ਚੜ੍ਹਾਉਂਦਾ ਉਹਦੇ ਖਿਲਾਫ ਕਾਰਵਾਈ ਹੋਵੇ, ਕਿਉਂਕਿ ਇਹ ਇੱਕ ਬੰਦੇ ਨਾਲ ਨਹੀਂ, ਹੋਰ ਵੀ ਲੋਕਾਂ ਨਾਲ ਹੋ ਰਹੀ ਹੈ, ਪਰ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਇਹਦੇ ਵਾਸਤੇ।
ਸ਼ਾਦੀਸ਼ੁਦਾ ਨੇ?
ਹਾਂਜੀ, ਸ਼ਾਦੀਸ਼ੁਦਾ।
ਬਾਲ ਬੱਚੇ ਨੇ?
ਹਾਂਜੀ।
ਘਰ ਦਾ ਗੁਜ਼ਰ ਬਸਰ ਇਹੀ ਕੰਮ।
ਇਹੀ ਹੈ ਜੀ।